ਕਿਸੇ ਜੀ ਤੁਹਾਡੇ ਜਿਹੜੇ ਹਲਕੇ ਨੱਬ ਚ ਪਹਿਲੀ ਸਰਬਸੰਮਤੀ ਬਣੀ ਤੁਹਾਨੂੰ ਸਰਪੰਚ ਚੁਣਿਆ ਕਿਸ ਤਰ੍ਹਾਂ ਸੰਮਤੀ ਹੋਈ ਕੋਈ ਇਹ ਕਈ ਦਿਨ ਤੋਂ ਗੱਲਬਾਤ ਚੱਲਦੀ ਸੀ ਸਾਰੇ ਮਿਸਟਰ ਪਿਆਰਾਂ ਦੇ ਤੇ ਸਾਰੇ ਨੇ ਸਹਿਮਤੀ ਦਿੱਤੀ ਗੁਰੂ ਘਰ ਜਾ ਕੇ ਅੱਜ ਸਵੇਰ ਸਾਰਿਆਂ ਨੇ ਆਪਾਂ ਨੂੰ ਸਰਬਸੰਮਤੀ ਨਾਲ ਸਰਪੰਚ ਬਣਾ ਤਾ ਕੀ ਲੱਗਦਾ ਜਿਹੜਾ ਹੈਗਾ ਜਿਵੇਂ ਸਰਪੰਚੀ ਚੋਣਾਂ ਵਿੱਚ ਕਿੱਥੇ ਨਸ਼ੇ ਦਾ ਸੇਵਨ ਹੁੰਦਾ ਉੱਥੇ ਧੜੇ ਬੰਦੀਆਂ ਵੀ ਆਉਂਦੀਆਂ ਨੇ ਤੇ ਪਿੰਡਾਂ ਨੂੰ ਵੀ ਨੁਕਸਾਨ ਹੁੰਦਾ ਦਾ ਕਿਸ ਤਰ੍ਹਾਂ ਦੇਖਦੇ ਹੋ ਹਾਂ ਉਹ ਤਾਂ ਦੇਖੋ ਮੰਦਭਾਗੀ ਗੱਲ ਹੈ ਜਿਹੜੀ ਨਸ਼ਾ ਵੰਡ ਕੇ ਸਰਪੰਚੀ ਲੈਂਦੇ ਨੇ ਜਾਂ ਕੋਈ दारू ਵੰਡ ਕੇ ਰੈਂਦੇ ਨੇ ਨਰਪੱਖੋ ਕੇ ਬੰਡਣਾ ਚਾਹੀਦਾ ਹੈ ਐਵੇਂ ਮੈਨੂੰ ਇਹਨਾਂ ਨੇ ਸੋਝੀ ਭੋਝਿਆ ਸਮਝਾ ਮੈਂ ਬੀਏ ਕੀਤੀ ਵੀਤੀ ਪੜਾਈ ਦੇ ਲੈਵਲ ਤੇ ਮੈਨੂੰ ਦੇਖ ਕੇ ਮੈਨੂੰ ਇਹਨਾਂ ਨੇ ਬਣਾਇਆ ਕੀ ਲੱਗਦਾ ਜਿਹੜਾ ਪੜਾਈ ਵੀ ਜ਼ਰੂਰੀ ਆ ਤਾਂ ਹੀ ਕੰਮ ਕਰ ਕਰ ਸਕਦਾ ਕਿਵੇਂ ਡਿਵੈਲਪਮੈਂਟ ਨੂੰ ਲੈ ਕੇ ਹਾਂ ਜੀ ਹਾਂ ਦੇਖੋ ਪੜਾਈ ਤਾਂ ਜ਼ਰੂਰੀ ਹੈ ਜੀ ਹਰ ਇੱਕ ਬੰਦੇ ਨੂੰ ਨੌਲੇਜ ਹੋਣੀ ਚਾਹੀਦੀ ਆ ਆਪਣੇ ਹੱਥੀਂ ਲਿਖਣਾ ਜਾਣਦਾ ਹੋਵੇ ਪੰਜਾਬੀ ਪੜ੍ਹਨ ਜਾਣਦਾ ਹੋਵੇ ਫਿਰ ਇਹਦੇ ਵਿੱਚ ਆਉਣ ਦਾ ਫਾਇਦਾ ਜੀ ਕੈਂਸਲ ਕਿਵੇਂ ਲੋਕਾਂ ਨੇ ਲਿਆ ਸਾਰਿਆਂ ਨੇ ਕਿ ਇਸ ਤਰ੍ਹਾਂ ਸਰਬਸੰਮਤੀ ਨਾਲ ਲੋਕ ਪਈ ਪਿਛਲੀ ਵਾਰ ਜੀ ਇਲੈਕਸ਼ਨ ਲੜੀ ਸੀ ਤੇ ਚਲੋ ਉਸ ਟਾਈਮ ਅਸੀਂ ਹਾਰ ਦਾ ਮੂੰਹ ਦੇਖਣਾ ਪਿਆ ਕੁਝ ਕੁ ਵੋਟਾਂ ਤੇ ਉਸ ਕੰਮ ਨੂੰ ਦੇਖਦੇ ਮੇਰੇ ਭੈਣ ਭਰਾ ਦੇਖਦੇ ਰਹੇ ਵੀ ਇਹ ਪੜਿਆ ਲਿਖਿਆ ਬੰਦਾ ਹੈ ਵੀ ਇਹਨੂੰ ਪਿੰਡ ਦੇ ਵਿੱਚ ਅੱਗੇ ਲਿਆਉ ਤਾਂ ਕਿ ਪ੍ਰੋਗਰੈਸਿਵ ਹੋਵੇ ਭਗਵਾਨ ਤੁਮਨ ਵੀ ਲਾਣ ਕੀ ਕੀਤਾ ਵੀ ਜੋ ਸਰਬਸੰਮਤੀ ਨਾਲ ਪਿੰਡ ਦਾ ਸਰਪੰਚ ਚੁਣਿਆ ਹੋਇਆ 5 ਲੱਖ ਰੁਪਏ ਦਾ ਲਾਣ ਦੇਣ ਦਾ ਕੀਤਾ हां जी वो बड़ी बढ़िया सोच आई सरकार दी जी जो ਸੰਭਧੀਆਂ ਆਪਣੀਆਂ ਪੰਜ ਲੱਖ ਪਿੰਡ ਦੀ ਡਿਵੈਲਪਮੈਂਟ ਵਿੱਚ ਬੜੇ ਯੋਗਦਾਨ ਪਾਉਣਗੇ ਕੀ ਲੱਗਦਾ ਕਿਹੜੇ ਕਿਹੜੇ ਧੂਰੇ ਕੰਮ ਨੇ ਜਿਹੜੇ ਤੁਸੀਂ ਕਰੋਗੇ ਸਾਡੇ ਦੇ ਕੋਈ ਕੋਈ ਟੋਬੇ ਦੀ ਪਟਾਈ ਰਹੀ ਜਾਂਦੀ ਹੈ ਉਹ ਪਾਣੀ ਵਹਿਣ ਘਟਾ ਜਾਂ ਨਾਲੇ ਚੌੜੇ ਕਰਨ ਵਾਲੇ ਨੇ ਸਾਈਡ ਤੇ ਇੱਟਾਂ ਲੱਗਾਉਣੇ ਨੇ ਕੰਧਾਂ ਦੇ ਲਵੇ ਉਹ ਅਸੀਂ ਦਰੂ ਲਾਵਾਂਗੇ ਜਿਵੇਂ ਤੁਹਾਡੀ ਸਰਪੰਚੀ ਨਾਲ ਸਰਪੰਚ ਦੀ ਚੋਣ ਹੋਈ ਆ ਹੋਰ ਪਿੰਡਾਂ ਵਾਸਤੇ ਨੂੰ ਕੀ ਮੈਸੇਜ ਤੁਸੀਂ ਦਿਓਗੇ ਅੱਜ ਤਾਂ ਆਪ ਕਹਿੰਦੇ ਆ ਵੀ ਸਾਰੇ ਲੋਕਾਂ ਨੇ ਚਾਹੁੰਦਾ ਬੇ ਇ ਪੱਖ ਪਾਸ ਛੱਡ ਕੇ ਜਾਂ ਪਾਰਟੀ ਵਾਈਜ਼ ਛੱਡ ਕੇ ਉਦੋਂ ਉੱਪਰ ਉੱਠ ਕੇ ਸਭ ਸਰਬਸੰਮਤੀ ਨਾਲ ਹੀ ਬੰਨਣਾ ਚਾਹੀਦਾ ਕਿੰਨੀਆਂ ਕਿੰਨੀਆਂ ਪਾਰਟੀਆਂ ਤੁਹਾਡੇ ਜਿਹੜੇ ਹੈਗੇ ਸਾਡੇ ਜਿੰਨ ਤਿੰਨ ਪਾਰਟੀਆਂ ਨੇ ਕਿਹੜੀਆਂ ਕਿਹੜੀਆਂ ਕਾਂਗਰਸ ਅਕਾਲੀ ਆਮ ਆਦਮੀ ਅੱਛਾ ਇਹ ਸਾਰੇ ਜਿਹੜੇ ਹੈਗੇ ਸਹਿਮਤ ਹੋ ਗਏ ਸਾਰੇ ਜਿੰਨ ਤਿੰਨੇ ਪਾਰਟੀਆਂ ਸਹਿਮਤ ਹੋ ਕੇ ਹੀ ਬਣਾਈ ਜੀ ਕਿੰਨੀ ਵੋਟ ਹੈ ਪਿੰਡ ਦੀ ਕੁੱਲ ਕਟਵੜ 650 ਦੇ ਕਰੀਬ ਵੋਟ ਹੈ ਜੀ ਸੋ ਬਹੁਤ ਬਹੁਤ ਪਹਿਲਾਂ ਤਾਂ ਸਾਡੇ ਨਾਲ ਖੜੇ ਨੇ ਸਰਦਾਰ ਜੀਤ ਸਿੰਘ ਜੀ ਜਿਨ੍ਹਾਂ ਨੂੰ ਸਰਬਸੰਮਤੀ ਨਾਲ ਪਿੰਡ ਦਾ ਸਰਪੰਚ ਚੁਣਿਆ ਗਿਆ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦੂਜੇ ਨੰਬਰ ਦੇ ਵਿਧਾਨ ਸਭਾ ਹਲਕਾ 90 ਦੇ ਵਿੱਚ ਪਹਿਲ ਕਦਮੀ ਕੀਤੀ ਹੈ ਸਾਡੇ 90 ਦੇ ਦੇ ਹਲਕੇ ਦੇ ਪਿੰਡ ਪਿੰਡ ਸੰਗਤਪੁਰਾ ਵਿੱਚ ਜਿੱਥੇ ਸਰਪੰਚ ਤੇ ਨਹੀਂ ਸਾਰੀ ਪੰਚਾਇਤ ਦੀ ਸਰਬਸੰਮਤੀ ਹੋ ਕੇ ਪਿੰਡ ਦੀ ਪੰਚਾਇਤ ਚੁਣੀ ਗਈ ਹੈ ਔਰ ਅਸੀਂ ਹੋਰ ਵੀ ਸਾਰੇ ਬੇਨਤੀ ਕਰਾਂਗੇ ਕਿਉਂਕਿ ਇੱਕ ਤਾਂ ਸਾਡੇ ਜੋ ਮਾਨਯੋਗ ਮੁੱਖ ਮੰਤਰੀ ਸਰ ਆਪ ਸਿੰਘ ਮਾਨ ਵੱਲੋਂ ਐਲਾਨ ਕੀਤਾ ਗਿਆ ਕਿ ਜਿੱਥੇ ਸਰਬਸੰਮਤੀ ਹੋਏਗੀ ਉੱਥੇ 5 ਲੱਖ ਰੁਪਇਆ ਸਪੈਸ਼ਲ ਦਿੱਤਾ ਜਾਏਗਾ ਨਾਮ ਵੱਜੋਂ ਸੋ ਇੱਕ ਤਾਂ ਉਹ ਮਿਲੇਗਾ ਇੱਕ ਜਿੱਥੇ ਸਰਬਸੰਮਤੀਆਂ ਹੋਣਗੀਆਂ ਇੱਕ ਬੰਦਾ ਖਰਚੇ ਤੋਂ ਵੀ ਵੱਜਦਾ ਹੈ ਤੇ ਪਿੰਡ ਨਗਰ ਦੇ ਵਿੱਚ ਪ੍ਰੇਮ ਪਾਵਨਾ ਬਣੀ ਰਹਿੰਦੀ। ਸੋ ਸਾਰਿਆਂ ਨੂੰ ਹੀ ਬੇਨਤੀ ਕਰਾਂਗੇ। ਸਾਡੇ ਹਲਕੇ ਦੇ ਐਮਐਲਏ ਸਾਹਿਬ ਨੇ ਵੀ ਇਹ ਕਹਿਆ ਵੀ ਜਿੱਥੇ ਸਰਮਸਮਤੀ ਹੋਏਗੀ ਉੱਥੋਂ ਵੱਧ ਤੋਂ ਵੱਧ ਗ੍ਰਾਂਡਾ ਦਿੱਤੇ ਜਾਣਗੇ ਅਤੇ ਵਿਕਾਸ ਦੇ ਕੰਮ ਪਹਿਲ ਦੇ ਆਧਾਰ ਤੇ ਹੋਣਗੇ। ਸੋ ਮੈਂ ਆਪਣੇ ਵੱਲੋਂ ਸਾਡੇ ਹਲਕੇ ਦੇ ਐਮਐਲਏ ਸਾਹਿਬ ਵੱਲੋਂ ਸਰਦਾਰਜੀਤ ਸਿੰਘ ਜੀ ਨੂੰ ਅਤੇ ਇਹਨਾਂ ਦੀ ਸਾਰੀ ਹੀ ਪੰਚਾਇਤ ਨੂੰ ਆਪਣੇ ਵੱਲੋਂ ਬਹੁਤ ਬਹੁ ਮੁਬਾਰਕਾਂ ਦਿੰਨੇ ਆ ਤੇ ਅਰਦਾਸ ਕਰਦੇ ਆ ਕਿ ਪ੍ਰਮਾਤਮਾ ਇਹਨਾਂ ਦੇ ਮਿਹਰ ਭਰੇ ਹੱਥ ਰੱਖੇ ਤੇ ਇਹਨਾਂ ਤੋਂ ਨਗਰ ਦੇ ਸਾਰੇ ਕੰਮ ਕਰਾਉਣ ਦਾ ਕਾਰਜ ਕਰਾਏ। ਬਹੁਤ ਬਹੁਤ ਧੰਨਵਾਦ। ਪਹਿਲੇ ਪਿਛਲੀ ਵਾਰੀ ਤੁਹਾਡੇ ਜਿਹੜੇ ਵਾਈਫ ਸਰਪੰਚ ਤੇ ਹੁਣ ਸਰਬਸੰਮਤੀ ਨਾਲ ਤੁਸੀਂ ਇਹਨਾਂ ਨੂੰ ਚੁਣੋਗੇ ਦੇਖੋ ਜੀ ਜੋ ਇਹ ਸਰਬਸੰਮਤੀਆਂ ਹੋ ਰਹੀਆਂ ਨਗਰ ਵਿੱਚ ਬਹੁਤ ਵਧੀਆ ਉਪਰਾਲਾ ਹੈ ਸਾਰੇ ਨਗਰ ਨਿਵਾਸੀਆਂ ਦਾ ਮੈਂ ਇਹ ਚਾਹਣਾ ਵੀ ਹਰ ਇੱਕ ਸਾਰੇ ਪੰਜਾਬ ਦੇ ਵਿੱਚ ਹੀ ਸਰਬਸੰਮਤੀਆਂ ਦਾ ਚੰਗੀ ਗੱਲ ਆ ਠੀਕ ਹੈ ਜੀ ਕਿਉਂ ਇਹਦੇ ਵਿੱਚ ਇੱਕ ਤਾਂ ਪਿੰਡ ਦੇ ਵਿੱਚੋਂ ਜਿਹੜਾ ਪੱਖਪਾਤ ਆ ਤੁਹਾਡੇ ਬੰਦੇ ਨੂੰ ਖਤਮ ਹੁੰਦੀਆਂ ਨੇ ਤੇ ਪਿੰਡ ਦੇ ਜਿਹੜੇ ਅਧੂਰੇ ਕੰਮ ਨੇ ਪਿੰਡ ਦਾ ਵਿਕਾਸ ਹੁੰਦਾ ਆ ਇਹ ਤੋਂ ਕੋ ਮਾਨ ਨੇ ਐਲਾਨ ਕੀਤਾ ਵੀ 5 ਲੱਖ ਰੁਪਏ ਰਕਮ ਦਿੱਤੀ ਜਾਵੇ। ਹਾਂਜੀ ਹਾਂਜੀ ਬਿਲਕੁਲ ਸੇਜ ਜੋ ਭਗਵਾਨ ਤਮਨ ਜੀ ਦਾ ਇਹ 5 ਲੱਖ ਦਾ ਸਰਬਸਮਤੀ ਦਾ ਫੈਸਲਾ ਲੱਗਾ ਹੈ ਬਹੁਤ ਵਧੀਆ ਚੰਗੀ ਗੱਲ ਆ। ਉਹ 5 ਲੱਖ ਪਿੰਡ ਵਿੱਚ ਚੋ ਪਿੰਡ ਦੇ ਕੰਮ ਹੋਣਗੇ। ਸਰਬਸ਼ਾਂਤੀ ਨਾਲ ਸਰਪੰਚ ਚੁਣ ਲਿਆ ਗਿਆ ਪੰਚਾਇਤ ਮੈਂਬਰ ਚੁਣੇ। ਅਸੀਂ ਇਹਨਾਂ ਦਾ ਸਾਥ ਦਵਾਂਗੇ ਸਰਪੰਚ ਜੋ ਸਾਡੇ ਜੀਤ ਸਿੰਘ ਪੜ੍ਹੇ ਲਿਖੇ ਇਨਸਾਨ ਨੇ ਬਹੁਤ ਵਧੀਆ ਨੇ ਤੇ ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ ਜੋ ਵੀ ਪਿੰਡ ਦੇ ਅਧੂਰੇ ਕੰਮ ਨੇ ਸਾਰੇ ਰਲ ਮਿਲ ਕੇ ਪਿੰਡ ਦੀ ਸਹਿਯੋਗ ਨਾਲ ਕਰਾਂਗੇ ਅਸੀਂ। ਇਹ ਕਿਸ ਤਰ੍ਹਾਂ ਦੇਖ ਦੋ ਇਹ ਉਪਰਾਲਾ ਜਿਵੇਂ ਕਿੰਨੇ ਕ ਟਾਈਮ ਲੱਗਿਆ ਤੁਹਾਨੂੰ ਸਰਵ ਸੰਤੀ ਬਣਾਉਣ ਵਿੱਚ ਉਪਰਾਲਾ ਦਾ ਜੀ ਕਈ ਦਿਨ ਦੀ ਪਿੰਡ 'ਚ ਗੱਲਬਾਤ ਚੱਲ ਰਹੀ ਸੀ ਤੇ ਇਹਨੇ ਪਿਛਲੀ ਵਾਰ ਵੀ ਖੜੇ ਤੇ ਤੇ ਕਿ ਸਾਰੀ ਪਿੰਡਦਿਆ ਨੇ ਫੈਸਲਾ ਲਿੱਤਾ ਸੂਝਵਾਨ ਲੋਕਾਂ ਨੇ ਵੀ ਇਹਨੂੰ ਮੌਕਾ ਦਿੱਤਾ ਜਾਵੇ ਸਰਦਾਰ ਜੀਤ ਸਿੰਘ ਨੂੰ ਵੀ ਪੜੇ ਲਿਖੇ ਨੇ ਤੇ ਪਿੰਡ ਦਾ ਵਧੀਆ ਕੰਮ ਕਰਨਗੇ ਜੀ ਜੀ ਪਿੰਡ ਦੇ ਭਾਗ ਚੰਗੇ ਨੇ ਜੀ ਐਦਾਂ ਗੱਲ ਬਣ ਗਈ ਅਜੇ ਕੋਸ਼ਿਸ਼ ਹੈ ਪਰ ਇਹ ਵੀ ਗੱਲ ਬਣ ਗਈ ਬਹੁਤ ਵਧੀਆ ਗੱਲ ਹੈ ਇਹ ਇਹ ਤਾਂ ਬੈਰਵਰੋਧ ਕਦਮ ਹੋ ਗਏ। ਕੀ ਲੱਗਦਾ ਵੀ ਜਿਵੇਂ ਹੋਰ ਪਿੰਡਾਂ ਨੂੰ ਵੀ ਤੁਸੀਂ ਕੀ ਇਸ ਲੀਸ ਡਾਣਾ ਚਾਹੁੰਦੇ ਹੋ? ਧੜੇਬੰਦੀ ਜਿਹੜੇ ਹੈਗਾ ਸਰਪੰਚੀ ਚੋਣਾਂ ਚ ਬਹੁਤ ਵੱਡੇ ਪੱਧਰ ਤੇ ਹੁੰਦੇ ਆ। ਦੇਖੋ ਜੀ ਸਰਕਾਰ ਵੀ ਚਾਹੁੰਦੀ ਹੈ। ਵੀ ਧੜੇਬੰਦੀ ਖਤਮ ਹੋਵੇ। ਉਹ ਕਹਿੰਦੇ ਰੂਲ ਚ ਵੀ ਅਮੈਂਡਮੈਂਟ ਕਰਤੀ। ਇਹ ਧੜੇਬੰਦੀ ਖਤਮ ਹੋਵੇ। ਸਾਰੇ ਸੌਂਤੀ ਰੋਸ ਸਾਰੇ। ਜੋ 5 ਲੱਖ ਦਾ ਐਲਾਨ ਕੀਤਾ ਇਹ ਕਾਫੀ ਪਿੰਡਾਂ ਚ ਫਾਇਦਾ ਹੋਏਗਾ। ਬਿਲਕੁਲ ਹੋਏਗਾ ਜੀ। ਗਵਰਨਮੈਂਟ ਦੇਵੇ ਤਾਂ ਬੜੀਏ ਗੱਲ ਹੈ। ਸਾਰੇ ਪਿੰਡ ਦੇ ਬਿਨਾਂ ਬਾਹਰ ਤੋਂ ਮੇਰਾ ਵਿਰੋਧ ਤੋਂ ਸਾਰੇ ਲੋਕ। ਇਮਾਨਦਾਰੀ ਨਾਲ ਕਰਨ ਕਰੀਏ ਇਹ ਗਰੰਟੀ ਹੈ ਸਾਰੇ ਇਮਾਨਦਾਰੀ ਨਾਲ ਹਾਂ ਜੀ ਨਕਰਤਾ ਤੁਹਾਨੂੰ ਸ਼ੁਕਰ ਹੈ ਮੈਂਬਰ ਬਣਾਇਆ ਅਸੀਂ ਨਾ ਮੋਡਨ ਆ ਮੋਡਲ ਆ ਕੇ ਚੱਲਾਂਗੇ ਨਾ ਹਾਂ ਕੰਮ ਵਧੀਆ ਕਰਾਂਗੇ ਕੀ ਲੱਗਦਾ ਸਾਰੇ ਇਕੱਠੇ ਹੋ ਕੇ ਸਾਰੀਆਂ ਪਾਰਟੀਆਂ ਵੱਲੋਂ ਫੈਸਲਾ ਲਿਆ ਗਿਆ ਹਾਂ ਜੀ ਨਹੀਂ ਤਾਂ ਵੋਟਾਂ ਦਿੱਤਾ ਤੁਹਾਨੂੰ ਪਤਾ ਧੜੇ ਬੰਦੀ ਹਾਂ ਜੀ ਹਾਂ ਹਾਂ ਤਾਂ ਹੀ ਅਸੀਂ ਕੰਮ ਕਰਾਂਗੇ ਜੀ ਧੜੇ ਬੰਦੀ ਕੋਈ ਨਹੀਂ ਹੋਈ ਸੰਮਤੀ ਨਾਲ ਮੈਂਬਰ ਬਣਾਇਆ ਅਸੀਂ ਪੰਜਵੇਂ ਮੈਂਬਰ ਬਣਾਇਆ ਹਾਂ ਸੰਮਤੀ ਨਾਲ ਕਰਾਂਗੇ ਪਹਿਲਾਂ ਤਾਂ ਮੈਂ ਨਗਰ ਦਾ ਧੰਨਵਾਦ ਕਰਦਾ ਹਾਂ ਸਭ ਤੋਂ ਪਹਿਲਾਂ ਵੀ ਸਾਡੇ ਨਗਰ ਦੇ ਵਿੱਚ ਜਿਹੜੀ ਬਹੁਤ ਮਤਲਬ ਪਾਰਟੀ ਵਾਜੇ ਤੋਂ ਉੱਪਰ ਉੱਠ ਕੇ ਲੋਕਾਂ ਨੇ ਸੰਮਤੀ ਨਾਲ ਸਰਦਾਰਜੀਤ ਸਿੰਘ ਨੂੰ ਸਰਪੰਚ ਬਣਾਇਆ ਅਸੀਂ ਨਗਰ ਦਾ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਇਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਇਹ ਵੀ ਪਾਰਟੀ ਤੋਂ ਉੱਪਰ ਉੱਠ ਕੇ ਧੜੇਬੰਦੀ ਤੋਂ ਪਿੰਡ ਦੀ ਨਿਰਪੱਖ ਮਤਲਬ ਕਿਸੇ ਨਾਲ ਬੈਰ ਵਿਰੋਧ ਨਹੀਂ ਕਰਨਾ ਆਪਦੀ ਵਧੀਆ ਸੋਚ ਨੂੰ ਲੈ ਕੇ ਵਧੀਆ ਕੰਮ ਕਰਨ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਇਹਨਾਂ ਨੂੰ ਫੇਰ ਵੀ ਯਾਦ ਕਰਨ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ